ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ, ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰਾਂ ਤੇ ਹੁਣ ਤੱਕ।
ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਉਰੇ?
ਇੱਥੇ ਹੈਗੇ ਸੱਤ ਹਜ਼ਾਰ ਪ੍ਰਵਾਸੀ ਆ, ਸਾਡੇ ਪਿੰਡ ਦੀ ਆਬਾਦੀ ਸਾਰੀ ਤਿੰਨ ਹਜ਼ਾਰ ਹੈ ਜੀ।
ਤੇ ਆਲੇ ਦੁਆਲੇ ਦੇ ਪਿੰਡਾਂ 'ਚ ਉਹਨਾਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ?
ਸਾਡੇ ਪਿੰਡ 'ਚ ਜ਼ਿਆਦਾ ਰਹਿੰਦੇ ਨੇ, ਆਲੇ ਦੁਆਲੇ ਤਾਂ ਕੋਈ ਨਹੀਂ ਰਹਿੰਦਾ। ਐਂ ਤਾਂ ਦਸ ਪਿੰਡਾਂ ਨੇ ਜੀ ਅਨਾਊਂਸਮੈਂਟ ਕਰਤੀ ਵੀ ਸਾਡੇ ਭਾਈ ਕੋਈ ਵੀ ਪ੍ਰਵਾਸੀ ਨਾ ਰਹੇ। ਨਾ ਤਾਂ ਉਹਦੀ ਕੋਈ ਆਇਡੈਂਟੀਫਿਕੇਸ਼ਨ ਹੈ ਜੀ, ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ, ਕਿੱਥੋਂ ਆਏ। ਉੱਧਰ ਰਹਿ ਲੈਣੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਬੰਦਿਆਂ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ। ਸਾਡੇ ਪਿੰਡ ਦਾ ਕੋਈ ਨਹੀਂ ਉਹਨਾਂ ਨੂੰ ਰੱਖਣ 'ਚ, ਸਾਰੇ ਬਾਹਰਲੇ ਨੇ।
ਤੁਹਾਡੇ ਪਿੰਡ 'ਚ ਕਿੰਨੇ ਕੁ ਰਹਿੰਦੇ ਪ੍ਰਵਾਸੀ ਮਜ਼ਦੂਰ?
ਸਾਡੇ ਹੋਊਗਾ ਜੀ ਚਾਰ ਪੰਜ ਹਜ਼ਾਰ ਪ੍ਰਵਾਸੀ ਹੋਊਗਾ। ਹਾਂ,
ਤੇ ਤੁਸੀਂ ਵਿਰੋਧ ਵੀ ਕੀਤਾ, ਤੁਹਾਨੂੰ ਪੁਲਿਸ ਨੇ ਫੜਿਆ, ਕੀ ਕਾਰਨ?
ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਹੈ, ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ 'ਚ ਲਿਆ ਜੀ। ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਸੀ ਵੀ ਭਾਈ ਪ੍ਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੀ ਇਹਨੂੰ ਕਮਰੇ ਨਾ ਦਿਓ, ਵੀ ਪਿੰਡ ਚੋਂ ਬਾਹਰ ਹੀ ਕੱਢ ਦਿਓ। ਉਹ ਕਹਿੰਦੇ ਨਾ ਜੀ, ਉਲਟਾ ਸਾਨੂੰ ਫੜਾ ਤਾ। ਹਾਂਜੀ, ਫੜਾ ਛੇ ਵਜੇ ਮੈਨੂੰ ਚੱਕ ਕੇ ਲੈ ਕੇ ਗਏ, ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ। ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ, ਕੋਈ ਨਹੀਂ ਪੁੱਛਦਾ, ਸਰਕਾਰ 'ਚ ਨਹੀਂ ਕੋਈ ਪੁੱਛਦਾ ਜੀ। ਹਾਂ, ਕੋਈ ਨਹੀਂ ਪੁੱਛਦਾ, ਚੱਕ ਕੇ ਤੁਹਾਨੂੰ ਥਾਣੇ ਸੁੱਟ ਦਿੰਦੇ ਨੇ। ਸਾਡੇ ਸੱਤ ਇਕਵੰਜਾ ਕਰਾ ਜੇਲ੍ਹ ਭੇਜਤੇ ਜੀ। ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਕੁਛ ਨਹੀਂ ਕਿਹਾ, ਤਾਂ ਵੀ ਸੱਤ ਇਕਵੰਜਾ ਕਰਤੀ ਜੀ।
ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਇੱਕ ਪੰਚਾਇਤ ਮੈਂਬਰ ਗੁਰਜੰਟ ਸਿੰਘ ਜੀ, ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ।
ਉਹ ਵੀ ਪਿੰਡ ਦੇ ਨੇ?
ਹਾਂ, ਉਹ ਵੀ ਪਿੰਡ ਦੇ ਹੀ ਨੇ ਜੀ। ਉਹ ਉੱਦਣ ਦੇ ਇੰਨੇ ਡਰੇ ਹੋਏ ਨੇ ਵਿਚਾਰੇ, ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ।
ਸਰਪੰਚ ਦਾ ਕੀ ਸਟੈਂਡ ਇਸ ਬਾਬਤ?
ਸਰਪੰਚ ਦਾ ਸਟੈਂਡ ਪ੍ਰਵਾਸੀਆਂ ਨੂੰ ਕੱਢਣ ਚਾਹੀਦਾ ਵੀ ਇੱਥੋਂ ਚਲੇ ਜਾਣ।
ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ? ਅਸੀਂ ਵੀ ਸੰਪਰਕ ਕੀਤਾ ਕਿ
ਉਹਨਾਂ ਤੇ ਵੀ ਦਬਾਅ ਪਾਇਆ ਹੋਇਆ ਜੀ, ਡਰਾਏ ਹੋਏ ਨੇ ਸਰਪੰਚ ਵੀ ਸਾਡੇ ਪਿੰਡ ਦੇ, ਬਹੁਤ ਜ਼ਿਆਦਾ ਡਰਾਏ ਹੋਏ ਨੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਪ੍ਰਵਾਸੀ ਇੱਥੇ ਚਲੇ ਜਾਣ, ਜਿਹਦੇ ਕਿਸੇ ਨੇ ਰਹਿਣਾ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ। ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ। ਜੇ ਕੱਲ੍ਹ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ, ਕੋਈ ਵੀ ਵੀ ਹੋ ਸਕਦਾ, ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ।
ਸਾਰੇ ਪਿੰਡ 'ਚ ਹੀ ਨਹੀਂ, ਜਿੰਨੇ ਵੀ ਰਹਿੰਦੇ ਨੇ ਜਾਂ ਚਲੇ ਗਏ?
ਹਾਂ ਜੀ, ਕੁਛ ਚਲੇ ਗਏ ਜੀ, ਕੁਛ ਰਹਿੰਦੇ ਨੇ, ਧੱਕੇ ਨਾਲ ਰੱਖਦੇ ਨੇ ਵੀ ਤੁਸੀਂ ਜਾਇਓ ਨਾ, ਅਸੀਂ ਗੋਲੀ ਮਾਰ ਦਾਂਗੇ ਜੇ ਤੁਹਾਨੂੰ ਕੋਈ ਕੱਢਣ ਆਊ, ਐ ਉਹਨਾਂ ਨੂੰ ਸੇਧੀਆਂ ਦਿੰਦੇ ਨੇ ਜੀ। ਦੱਸੋ, ਸਾਡੇ ਬੰਦੇ ਨੂੰ ਇੱਕ ਨੂੰ ਅਸਲਾ ਵੀ ਕਿਹਾ, ਕਹਿੰਦਾ ਮੇਰੇ ਕੋਲ ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲਾ, ਕਹਿੰਦਾ ਆਵੇ ਕੋਈ ਪਿੰਡ ਦਾ, ਕਹਿੰਦਾ ਅਸੀਂ ਗੋਲੀ ਮਾਰ ਦਾਂਗੇ, ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ 'ਚ ਲਾ ਲਓ ਵੀ ਪੰਜਾਹ ਬੰਦੇ ਰਹਿੰਦੇ ਨੇ ਜੀ, ਮੀਟਰ ਲੱਗਿਆ ਹੋਇਆ ਇੱਕ, ਸਰਕਾਰ ਨੂੰ ਵੀ ਘਾਟਾ ਜੀ ਉਹ 'ਚ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਜਿਹੜੇ ਅੱਗੇ ਦੱਸਦੇ ਨੇ ਯੂਨਿਟਾਂ, ਮੀਟਰ ਇੱਕ ਆ, ਇੱਕ ਕਮਰੇ 'ਚ ਦਸ ਰਹਿੰਦੇ ਨੇ, ਕੋਈ ਬੰਗਲਾਦੇਸ਼ੀ ਆ, ਕੋਈ ਰੋਹਿੰਗੀ ਆ, ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ। ਜੇ ਅਸੀਂ ਇਹ ਮੰਗ ਕਰਦੇ ਹਾਂ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ।
ਜਿਹਨੇ ਜ਼ਿਮੀਂਦਾਰ ਦਾ ਭਈਆ ਰੱਖਿਆ ਵਾ, ਉਹਦੀ ਆਪ ਜ਼ਿੰਮੇਵਾਰੀ ਆ, ਉਹ ਇੱਕ ਤਾਂ ਬੰਦਾ ਰੱਖਿਆ ਵਾ ਉਹਦਾ ਜਾਂਦਾ ਹੁੰਦਾ ਮੁੜ ਕੇ ਆਉਂਦਾ, ਉਦੋਂ ਕਿਹੜਾ ਕਿਰਾਇਆ ਲੈਂਦਾ ਜ਼ਿਮੀਂਦਾਰ? ਉਹ ਪੈਸੇ ਦਿੰਦਾ ਕੰਮ ਕਰਾਉਣ ਦੇ। ਜ਼ਿਮੀਂਦਾਰ ਜਿਹੜਾ ਭਈਆ ਆਉਂਦਾ, ਉਹਨੂੰ ਪੈਸੇ ਦਿੰਦੇ ਆਪਾਂ, ਲੈਂਦੇ ਨਹੀਂ ਹੈਗੇ ਉਹ ਤੋਂ।
ਇਹਨਾਂ ਨੇ ਕੱਲ ਨੂੰ ਥੋੜੇ ਘਰਾਂ 'ਚ ਵੜ ਕੇ ਤੁਹਾਨੂੰ ਕੁੱਟਣ ਲੱਗ ਗਏ, ਫਿਰ ਚੰਗੇ ਰਹੋਗੇ?
ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨੇ ਜੀ, ਨੁਕਸਾਨ ਬਹੁਤ ਕਰ ਰਹੇ ਨੇ ਜੀ ਇਹ। ਪ- ਜਿਵੇਂ ਪੜ੍ਹੀ ਸਕੂਲ ਆ, ਉੱਧਰ ਨੂੰ ਕੁੜੀਆਂ ਜਾਂਦੀਆਂ ਨੇ, ਉਹਨਾਂ ਦਾ ਵੀ ਬੜਾ ਔਖਾ ਹੋਇਆ ਹੈ ਬੱਚਿਆਂ ਨੂੰ ਲਿਜਾਣਾ ਕਰਨਾ। ਵਿਹਲੇ ਨੇ ਇਹ, ਫੈਕਟਰੀ ਤੋਂ ਆ ਕੇ ਸ਼ਾਮ ਨੂੰ ਇੱਧਰ ਜਾ ਕੇ ਬਹਿ ਜਾਂਦੇ ਨੇ ਜਦ ਨੂੰ ਛੁੱਟੀ ਹੁੰਦੀ ਹੈ। ਉੱਧਰ ਲੋਕ ਬਹੁਤ ਤੰਗ ਹੋਏ ਹੋਏ ਨੇ ਜੀ। ਗੰਦ ਸਾਰੇ ਪਿੰਡ ਦੇ ਚਾਰ ਚੁਫੇਰੇ ਦੇਖ ਲਓ, ਬੜੇ ਬੜੇ ਕੂੜੇ ਦੇ ਢੇਰ ਲੱਗੇ ਹੋਏ ਨੇ, ਲਿਫਾਫੇ ਭਰਦੇ ਨੇ ਕੂੜੇ ਦੇ ਢੇਰਾਂ 'ਤੇ। ਇੱਕ ਤਾਂ ਸੜਕ 'ਤੇ ਹੀ ਲੱਗਿਆ ਹੋਇਆ ਬਹੁਤ ਬੜਾ ਢੇਰ। ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ। ਪੰਚਾਇਤ ਸਾਡੀ ਕੱਢਣ ਦੇ ਹੱਕ 'ਚ ਹੈ ਇਹਨਾਂ ਨੂੰ, ਅਤੇ ਵਿੱਚ ਬਾਹਰੋਂ ਬੰਦੇ ਆਏ ਹੋਏ ਨੇ ਜਿਹੜੇ ਇਹਨਾਂ ਨੂੰ ਰੱਖੀ ਬੈਠੇ ਨੇ। ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੋਇਆ ਜੀ, ਵੀਹ ਵੀਹ ਤੀਹ ਤੀਹ ਕਮਰੇ, ਵਿੱਘਾ ਵਿੱਘਾ ਜ਼ਮੀਨ ਲੈ ਲੈਂਦੇ ਨੇ, ਵਿੱਘਾ ਵਿੱਘਾ ਜ਼ਮੀਨ ਲੈ ਕੇ ਕਮਰੇ ਬਣਾ ਦਿੰਦੇ ਨੇ ਅਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ। ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਨੂੰ ਕਿਰਾਏ 'ਤੇ ਕਮਰਾ ਲੈਂਦੇ ਨੇ।
ਕਿੰਨੇ ਕੁ ਬੰਦੇ ਨੇ ਜਿਹੜੇ ਪ੍ਰਵਾਸੀ ਰਹਿੰਦੇ?
ਬੰਦੇ ਉਹ ਖਾਸੇ ਨੇ ਜੀ। ਹਾਂ,
ਉਹ ਪਰਿਵਾਰਾਂ ਨਾਲ ਰਹਿੰਦੇ ਨੇ ਜਾਂ ਇਕੱਲੇ ਹੀ ਨੇ?
ਇਕੱਲੇ ਰਹਿੰਦੇ ਨੇ।
ਹੁਣ
ਉਹ- ਉਹਨਾਂ ਨੇ ਤਾਂ ਇੱਕ ਪਾਸੇ ਕਰਿਆ, ਦੁਖੀ ਸਾਡੇ ਪਿੰਡ ਦੇ ਲੋਕ ਹੋ ਰਹੇ ਨੇ।
ਇਸ ਸੰਬੰਧ ਵਿੱਚ ਕਿੰਨੇ ਪਿੰਡਾਂ ਨੇ ਮਤਾ ਪਾਇਆ ਸੀ?
ਇਹ ਦਸ ਬਾਰਾਂ ਪਿੰਡਾਂ ਦਾ ਪਾਇਆ ਜੀ, ਜਿਵੇਂ ਭੜੀ ਆ ਗਿਆ, ਦਰਗਾਹਪੁਰ ਆ ਗਿਆ ਜੀ, ਫਰੀਦਪੁਰ, ਭੁੰਡਰ।
ਕਿਹੜੇ ਕਿਹੜੇ ਪਿੰਡ?
ਉਹ ਭਈਆ ਗੱਲ ਸੁਣ, ਇਹਨਾਂ ਦਾ ਹੀ ਭਾਈ ਦੀ ਜਾਂ ਤੈਨੂੰ ਨੂਰਪੁਰੇ ਢਾਹ ਕੇ ਦਾਤ ਮਾਰਿਆ ਉਹਦੇ। ਅੱਜ ਚਾਰ ਬੰਦੇ ਇਕੱਠੇ ਹੋਏ ਨਾ ਤੁਹਾਨੂੰ ਦੇਖਦੇ ਨਹੀਂ ਹੈਗੇ।
ਨਹੀਂ, ਕੱਲ ਨੂੰ ਕਿਸੇ punjabi ਦਾ ਮੁੰਡਾ ਮਰ ਗਿਆ, ਮਗਰੋਂ ਤਾਂ ਚੱਕੇਂਗੇ ਫਿਰ ਤੁਸੀਂ ਇਹ।
ਪੂਰੀ ਗੱਲ ਕਰਨ ਲੱਗ ਜੋ ਜਾ ਕੇ ਗਲ ਨੂੰ ਪੈਂਦੇ ਨੇ। ਗੱਲ ਨੂੰ ਪੈਂਦੇ ਨੇ, ਗੱਲ ਨੂੰ ਪੈਂਦੇ ਨੇ। ਨਹੀਂ, ਰੋਟੀ ਪਾਣੀ ਆ, ਰੋਟੀ ਪਾਣੀ ਤੁਹਾਨੂੰ ਇਹਨਾਂ ਨੇ ਦਿੱਤਾ ਅੱਗੇ।
ਪਹਿਲਾਂ ਵੀ ਤਾਂ ਕਿਤੋਂ ਖਾਂਦੇ ਸੀ ਰੋਟੀ, ਪਹਿਲਾਂ ਕਿਤੇ ਹੁਣ ਕੀ ਭੁੱਖੇ ਮਰਦੇ ਸੀ?
ਤੁਹਾਨੂੰ ਸ਼ੰਭੂ ਤੋਂ ਚੱਕ ਕੇ ਮਾਰਿਆ, ਕੱਲ ਨੂੰ ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚੋਂ ਧੱਕੇ ਦੇ ਕਰ ਦਾਂਗੇ, ਕਰ ਲਓ ਜਿਹੜਾ ਕੁਛ ਕਰਨਾ।
ਸਾਨੂੰ ਜਿੱਥੇ ਤੱਕ ਪਹੁੰਚ ਕਰਨੀ ਪਊ ਭਾਈ ਕਰਾਂਗੇ, ਜਿਹੜੀ ਗੱਲ ਆ ਕਰਨੀ ਆ।
ਦਿਖਾ ਦੇ ਕਿਹਦੇ ਆ, ਜਦੋਂ ਕੱਢਾਂਗੇ ਦਿਖਾ ਦੀ। ਜੇ ਜਦੋਂ ਸੌ ਜੁੱਤੀ ਮਾਰੀ ਹੋਵੇ, ਕਿਸੇ ਤੇ ਭਈਆ ਹੋਵੇ।
ਖੜ ਜਾ, ਉਹਦੀ ਜ਼ਿੰਮੇਵਾਰੀ ਆ ਵੀਰੇ।
ਜ਼ਿਮੀਂਦਾਰ ਦੀ ਜ਼ਿੰਮੇਵਾਰੀ ਆ।